ਮਹਾਰਾਜਾ ਰਣਜੀਤ ਸਿੰਘ ਦਾ ਰਾਜ ਐਸਾ ਸੀ, ਮਹਾਰਾਜੇ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕੋਈ ਦੁਖੀ ਨਹੀਂ ਸੀ। ਜਿਸ ਨੂੰ ਕਿਹਾ ਜਾਂਦਾ ਹੈ ਨਾ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਕਦੇ ਸਾਡਾ ਰਾਜ ਹੁੰਦਾ ਸੀ, ਸਾਡੇ ਰਾਜ ਦੇ ਵਿੱਚ ਕੋਈ ਦੁਖੀ ਨਹੀਂ ਸੀ। ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਅਸੀਂ ਰਾਜ ਦੀ ਗੱਲ ਕਰਦੇ ਆ ਨਾ, ਰਾਜ ਦੀ, ਹਮ ਰਾਖਤ ਪਾਤਸ਼ਾਹੀ ਦਾਵਾ, ਇਹ ਸਿੱਖਾਂ ਦੇ ਅੰਦਰ ਕਨਸੈਪਟ ਅਜੇ ਵੀ ਹੈ ਕਿ ਅਸੀਂ ਮੈਂ ਨਹੀਂ ਅਸੀਂ। ਜਦੋਂ ਅਸੀਂ ਮੈਂ ਤੇ ਆਵਾਂਗੇ ਕਿ ਮੈਂ ਪਾਤਸ਼ਾਹੀ ਦਾ ਦਾਵਾ ਰੱਖਦਾ, ਫਿਰ ਸਾਡੇ ਤਾਂ ਹੀ ਸਾਡੀ ਇਹ ਕਾਰਜ ਨਹੀਂ ਨਾ ਹੋ ਰਹੇ, ਤਾਂ ਹੀ ਸਾਡਾ ਰਾਜ ਨਹੀਂ ਬਣ ਰਿਹਾ, ਤਾਂ ਹੀ ਸਾਨੂੰ ਰਾਜ ਨਹੀਂ ਮਿਲ ਰਿਹਾ, ਕਿਉਂਕਿ ਸਾਡੇ ਅੰਦਰ ਮੈਂ ਹੈ। ਤੇ ਮਹਾਰਾਜ ਕਹਿੰਦੇ, ਜਬ ਲਗ ਮੇਰੀ ਮੇਰੀ ਕਰੈ ਤਬ ਲਗ ਕਾਜ ਏਕ ਨਹੀਂ ਸਰੈ। ਜਦੋਂ ਕਵਾਂਗੇ ਨਾ ਹਮ ਰਾਖਤ ਪਾਤਸ਼ਾਹੀ ਦਾਵਾ, ਉਦੋਂ 12 ਮਿਸਲਾਂ ਦੇ ਵਿੱਚ ਪੰਥ ਵੰਡਿਆ ਹੋਇਆ ਸੀ। ਪਰ ਜਦੋਂ ਕੋਈ ਬਾਹਰੋਂ ਚੜ੍ਹਾਈ ਕਰਕੇ ਹਮਲਾਵਰ ਆਉਂਦਾ ਸੀ, ਫਿਰ ਉਦੋਂ ਸਾਰੇ ਗਿਲੇ ਸ਼ਿਕਵੇ ਭੁੱਲ ਕੇ ਤੇ ਇਕੱਠੇ ਹੋ ਜਾਂਦੇ ਸਨ ਤੇ ਆਪਣੇ ਪੰਥ ਨੂੰ ਬਚਾਉਂਦੇ ਸਨ, ਪੰਥ ਦੇ ਭਲੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਸਨ। ਤੇ ਜਦੋਂ ਨਹੀਂ ਕੋਈ ਹੁੰਦਾ ਸੀ ਤੇ ਫਿਰ ਆਪਸ ਵਿੱਚ ਵੀ ਲੜਾਈਆਂ ਰਹੀਆਂ ਇਹਨਾਂ ਦੀਆਂ, 12 ਮਿਸਲਾਂ ਦੀਆਂ ਆਪਸ ਵਿੱਚ ਵੀ ਲੜਾਈਆਂ ਰਹੀਆਂ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਉਹ ਸੀ ਜਿਹਦੇ ਰਾਜ ਦੇ ਵਿੱਚ ਕੋਈ ਦੁਖੀ ਨਹੀਂ ਸੀ, ਕੋਈ ਆਕੀ ਨਹੀਂ ਸੀ। ਆਕੀ ਤੋਂ ਭਾਵ ਦੁਖੀ ਹੈ। ਇੱਕ ਬਾਣੀ ਦੀ ਪੰਕਤੀ ਭਾਈ ਗੁਰਦਾਸ ਜੀ ਦੀ ਅਸੀਂ ਪੜ੍ਹਦੇ ਹਾਂ, ਵਿਦਵਾਨ ਨੇ ਇੱਕ ਨੇ ਅਰਥ ਕੀਤੇ ਨੇ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ। ਜਿਹੜਾ ਦੀਨ ਦੇ ਅਰਥ ਵਿਦਵਾਨਾਂ ਨੇ ਕਈ ਕੀਤੇ ਨੇ। ਉਸ ਵਿਦਵਾਨ ਨੇ ਕਿਹਾ ਦੀਨ ਦੇ ਅਰਥ ਨੇ ਗਰੀਬ, ਨਿਮਾਣਾ, ਨਿਤਾਣਾ, ਜਿਹੜਾ ਕਿਸੇ ਦੇ ਲਈ ਲੜੇ, ਕਿ ਆਪਣੇ ਦੀਨ ਦੇ ਲਈ ਵੀ, ਆਪਣੇ ਧਰਮ ਮਜ਼ਹਬ ਦੇ ਲਈ ਵੀ ਲੜੇ ਤੇ ਨਿਮਾਣੇ ਦੇ ਲਈ ਵੀ ਢਾਲ ਬਣ ਕੇ ਲੜੇ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਉਹ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਤਾਜਪੋਸ਼ੀ ਹੋਈ ਨਾ, ਤਾਜਪੋਸ਼ੀ ਹੋਈ, ਬਾਬਾ ਸਾਹਿਬ ਸਿੰਘ ਬੇਦੀ ਜੀ ਨੇ ਤਾਜਪੋਸ਼ੀ ਕੀਤੀ। ਉਸ ਸਮੇਂ ਗੁਰਦੁਆਰਿਆਂ ਦੇ ਵਿੱਚ ਵੀ ਅਰਦਾਸਾਂ ਹੋਈਆਂ ਮਹਾਰਾਜ ਦੇ ਰਾਜ ਅਟਲ ਦੀਆਂ, ਮੰਦਰਾਂ ਦੇ ਵਿੱਚ ਵੀ ਪੂਜਾ ਹੋਈ, ਮੰਦਰਾਂ ਦੇ ਵਿੱਚ ਵੀ ਪ੍ਰਾਰਥਨਾ ਹੋਈ, ਮੰਦਰਾਂ ਦੇ ਵਿੱਚ ਵੀ ਪੂਜਾ ਪਾਠ ਕੀਤੇ ਗਏ ਹਿੰਦੂ ਵੀਰਾਂ ਵੱਲੋਂ ਕਿ ਮਹਾਰਾਜੇ ਰਣਜੀਤ ਸਿੰਘ ਦਾ ਰਾਜ ਅਟਲ ਰਹੇ। ਮਸਜਿਦਾਂ ਦੇ ਵਿੱਚ ਵੀ ਮਹਾਰਾਜੇ ਰਣਜੀਤ ਸਿੰਘ ਦੇ ਪ੍ਰਤੀ ਹੱਕ ਦੇ ਵਿੱਚ ਦੁਆ ਕੀਤੀ ਗਈ। ਐਸਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ। ਅਸੀਂ ਕਹਿ ਦਿੰਨੇ ਕਿ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ, ਪਰ ਮਹਾਰਾਜੇ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਜਦੋਂ ਅਸੀਂ ਵੇਖਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਅੰਦਰ ਦਇਆ ਕਿੰਨੀ ਸੀ, ਮਹਾਰਾਜਾ ਰਣਜੀਤ ਸਿੰਘ ਗੁਰੂ ਘਰ ਦੇ ਗ੍ਰੰਥੀਆਂ ਦਾ ਕਿੰਨਾ ਸਤਿਕਾਰ ਕਰਦਾ ਸੀ। ਮਹਾਰਾਜਾ ਰਣਜੀਤ ਸਿੰਘ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਘਰ ਨੂੰ ਕਿੰਨਾ ਸਮਰਪਿਤ ਸੀ। ਮਹਾਰਾਜਾ ਰਣਜੀਤ ਸਿੰਘ ਗੁਰੂ ਘਰਾਂ ਦੇ ਨਾਮ ਦੇ ਉੱਪਰ ਕਿੰਨੀਆਂ ਵੱਡੀਆਂ ਵੱਡੀਆਂ ਜਾਇਦਾਦਾਂ ਜਗੀਰਾਂ ਲਵਾਈਆਂ। ਇਸੇ ਕਰਕੇ ਲਵਾਈਆਂ ਕਿ ਗੁਰੂ ਨਾਨਕ ਦੇ ਘਰ ਨੂੰ ਕਦੀ ਕਿਸੇ ਦੇ ਅੱਗੇ ਹੱਥ ਨਾ ਅੱਡਣਾ ਪਵੇ। ਪਿਆਰ ਨਾਲ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮਹਾਰਾਜੇ ਰਣਜੀਤ ਸਿੰਘ ਦੇ ਅੰਦਰ ਦਇਆ ਕਿੰਨੀ ਹੈ। ਕਹਿੰਦੇ ਜਦੋਂ ਮੁਲਤਾਨ ਦੀ ਜੰਗ ਹੋਈ, ਮੁਲਤਾਨ ਦਾ ਕਿਲ੍ਹਾ ਫਤਿਹ ਕਰਨਾ ਸੀ, ਉਸ ਵਕਤ 500 ਸਿੰਘ ਸ਼ਹੀਦ ਹੋਇਆ, 500 ਫੌਜ ਦਾ ਜਵਾਨ ਮਹਾਰਾਜੇ ਰਣਜੀਤ ਸਿੰਘ ਦਾ ਸ਼ਹੀਦ ਹੋ ਗਿਆ ਸੀ। ਉਸ ਰਾਜ ਦੀ ਤੇ ਅੱਜ ਦੇ ਸਮੇਂ ਦੇ ਰਾਜ ਦੀ, ਜਿਹੜੇ ਅੱਜ ਦੇ ਹਕੂਮਤਾਂ ਰਾਜ ਕਰਦੀਆਂ ਨੇ, ਉਹਨਾਂ ਵੱਲ ਬੜਾ ਵੇਖੀਏ ਤੇ ਅੰਤਰ ਹੈ, ਜ਼ਮੀਨ ਅਸਮਾਨ ਦਾ ਫਰਕ ਹੈ। ਕਹਿ ਦਿੰਦੇ ਆ ਮਹਾਰਾਜੇ ਰਣਜੀਤ ਸਿੰਘ ਦਾ ਸ਼ੇਰੇ ਪੰਜਾਬ ਦਾ ਰਾਜ ਲਿਆਵਾਂਗੇ, ਪਰ ਅਜੇ ਤੱਕ ਕਹਿਣ ਤੱਕ ਹੀ ਸੀਮਿਤ ਰਹਿ ਗਏ। ਕਿਸੇ ਨੇ ਮਹਾਰਾਜੇ ਰਣਜੀਤ ਸਿੰਘ ਵਰਗਾ ਰਾਜ ਸਥਾਪਿਤ ਨਹੀਂ ਕਰ ਸਕਿਆ ਕੋਈ ਅਜੇ ਤੱਕ। ਕਹਿੰਦੇ ਮੁਲਤਾਨ ਦੀ ਜੰਗ ਹੈ, ਸਰਦਾਰ ਹਰੀ ਸਿੰਘ ਨਲੂਆ ਜ਼ਖਮੀ ਪਿਆ ਹੈ। ਵਿਦਵਾਨਾਂ ਦੇ ਕਥਨ ਦੇ ਅਨੁਸਾਰ 500 ਫੌਜ ਦਾ ਜਵਾਨ ਸ਼ਹੀਦ ਹੋਇਆ ਪਿਆ ਹੈ ਤੇ ਕਿਲ੍ਹਾ ਫਤਿਹ ਨਹੀਂ ਹੋ ਰਿਹਾ। ਉਸ ਸਮੇਂ ਕਹਿੰਦੇ ਮਹਾਰਾਜੇ ਰਣਜੀਤ ਸਿੰਘ ਦੇ ਹੱਥ ਦੇ ਵਿੱਚ ਸ੍ਰੀ ਸਾਹਿਬ ਹੈ, ਤਲਵਾਰ ਹੈ, ਅੱਖਾਂ ਦੇ ਵਿੱਚ ਖੂਨ ਉਤਰਿਆ ਹੋਇਆ ਹੈ। ਮਹਾਰਾਜਾ ਇੰਨਾ ਗੁੱਸੇ ਦੇ ਵਿੱਚ ਹੈ, ਕਹਿੰਦੇ ਹੱਥ ਉਸ ਦੇ ਪੂਰੇ ਜੋਸ਼ ਦੇ ਵਿੱਚ ਨੇ ਕਿ ਜਿਵੇਂ ਦੁਸ਼ਮਣ ਨੂੰ ਫਤਿਹ ਕਰ ਦੇਣਾ ਹੋਵੇ। ਉਸ ਸਮੇਂ ਕਹਿੰਦੇ ਅਹਿਲਕਾਰਾਂ ਨੇ ਦੋ ਬੱਚੇ ਮਹਾਰਾਜੇ ਰਣਜੀਤ ਸਿੰਘ ਦੇ ਸਾਹਮਣੇ ਲਿਆਣ ਕੇ ਖੜੇ ਕੀਤੇ। ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਦੇ ਅੱਖਾਂ ਦੇ ਡੋਰਿਆਂ ਦੇ ਵਿੱਚ ਖੂਨ ਉਤਰਿਆ ਹੋਇਆ ਸੀ, ਕਿਉਂਕਿ ਕਿਲ੍ਹਾ ਫਤਿਹ ਨਹੀਂ ਹੋਇਆ, 500 ਜਵਾਨ ਸ਼ਹੀਦ ਹੋ ਗਿਆ। ਮਹਾਰਾਜਾ ਰਣਜੀਤ ਸਿੰਘ ਦੀ ਸੱਜੀ ਬਾਂਹ, ਇੱਕ ਵਿਦਵਾਨ ਦਾ ਕਥਨ ਹੈ, ਕਹਿੰਦੇ ਜ਼ਿੰਦਗੀ ਦੇ ਵਿੱਚ ਮਹਾਰਾਜੇ ਰਣਜੀਤ ਸਿੰਘ ਦੇ ਅੱਖਾਂ 'ਚੋਂ ਕਦੀ ਅੱਥਰੂ ਨਹੀਂ ਆਏ, ਪਰ ਜਦੋਂ ਸਰਦਾਰ ਹਰੀ ਸਿੰਘ ਨਲੂਆ ਜ਼ਖਮੀ ਪਿਆ, ਉਸ ਸਮੇਂ ਮਹਾਰਾਜੇ ਰਣਜੀਤ ਸਿੰਘ ਦੇ ਅੱਖਾਂ ਦੇ ਵਿੱਚੋਂ ਅੱਥਰੂ ਆਏ ਕਿ ਮੇਰੀ ਸੱਜੀ ਬਾਂਹ ਨਕਾਰਾ ਹੋ ਗਈ। ਵੇਖੋ ਦਇਆ ਕਿੰਨੀ ਸੀ ਅੱਜ ਦੇ ਰਾਜਿਆਂ ਦੇ ਵਿੱਚ ਤੇ ਉਸ ਮਹਾਰਾਜੇ ਦੇ ਵਿੱਚ ਕਿੰਨੀ ਦਇਆ ਸੀ। ਕਹਿੰਦੇ ਮਹਾਰਾਜੇ ਰਣਜੀਤ ਸਿੰਘ ਦੇ ਸਾਹਮਣੇ ਦੁਸ਼ਮਣ ਦੇ ਦੋ ਬੱਚੇ ਖੜੇ ਕਰ ਦਿੱਤੇ ਲਿਆਣ ਕੇ ਫੌਜਦਾਰ ਨੇ। ਕਹਿੰਦੇ ਮਹਾਰਾਜਾ, ਇਹ ਦੁਸ਼ਮਣ ਦੇ ਬੱਚੇ ਨੇ, ਇਹਨਾਂ ਦੋਵਾਂ ਬੱਚਿਆਂ ਦੇ ਧੜ ਦੇ ਨਾਲੋਂ ਸਿਰ ਜੁਦਾ ਕਰਕੇ ਆਪਣੇ ਡੁੱਲੇ ਹੋਏ ਸ਼ਹੀਦਾਂ ਦੇ ਖੂਨ ਦਾ ਬਦਲਾ ਲੈ ਲੈ। ਤੇ ਮਹਾਰਾਜੇ ਰਣਜੀਤ ਸਿੰਘ ਨੇ ਉਹਨਾਂ ਦੀਆਂ ਅੱਖਾਂ ਵਿੱਚ ਵੇਖਿਆ ਤੇ ਬੈਠ ਕੇ ਦੋਨਾਂ ਬੱਚਿਆਂ ਨੂੰ ਆਪਣੇ ਗਲ ਨਾਲ ਲਾ ਲਿਆ। ਪਿਆਰ ਨਾਲ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਦੋਂ ਮੈਂ ਮਹਾਰਾਜੇ ਰਣਜੀਤ ਸਿੰਘ ਦਾ ਕੱਲ੍ਹ ਇਤਿਹਾਸ ਪੜ੍ਹ ਰਿਹਾ ਸੀ ਤੇ ਮੇਰੇ ਅੱਖਾਂ ਦੇ ਵਿੱਚੋਂ ਅੱਥਰੂ ਆ ਗਏ। ਮੈਂ ਕਿਹਾ ਮਹਾਰਾਜਾ, ਤੂੰ ਦੁਸ਼ਮਣਾਂ ਦੇ ਬੱਚਿਆਂ ਨੂੰ ਗਲ ਨਾਲ ਲਾਉਣਾ ਹੈ, ਪਰ ਸਾਡੇ ਬੱਚੇ ਜਦੋਂ ਜ਼ਾਲਮ ਦੇ ਹੱਥੀਂ ਚੜ੍ਹਦੇ ਨੇ, ਉਹ ਸਾਡੇ ਬੱਚਿਆਂ ਨੂੰ ਮਾਵਾਂ ਦੀਆਂ ਅੱਖਾਂ ਦੇ ਸਾਹਮਣੇ ਨੇਜਿਆਂ ਦੇ ਵਿੱਚ ਪਰੋ ਦਿੰਦੇ ਨੇ। ਸਾਡੇ ਤਾਂ ਧਰਮ ਡਲਾਉਣ ਵਾਸਤੇ ਸਭ ਤੋਂ ਪਹਿਲਾਂ ਮਾਰਦੇ ਹੀ ਬੱਚਿਆਂ ਨੂੰ ਨੇ। ਮਾਵਾਂ ਦੀਆਂ ਅੱਖਾਂ ਦੇ ਸਾਹਮਣੇ ਬੱਚਿਆਂ ਦੇ ਟੋਟੇ ਟੋਟੇ ਕਰਕੇ, ਬੱਚਿਆਂ ਦੇ ਹਾਰ ਪਰੋ ਕੇ ਟੋਟਿਆਂ ਦੇ ਮਾਵਾਂ ਦੇ ਗਲਾਂ ਦੇ ਵਿੱਚ ਪਾਏ ਜਾਂਦੇ ਨੇ। ਦੂਰ ਨਾ ਜਾਓ, ਆ 25 ਤਰੀਕ ਨੂੰ ਬਾਬਾ ਬੰਦਾ ਸਿੰਘ ਬਹਾਦਰ ਦਾ ਅਸੀਂ ਸ਼ਹੀਦੀ ਦਿਹਾੜਾ ਮਨਾਇਆ। ਜਦੋਂ ਦੁਸ਼ਮਣ ਦੇ ਹੱਥ ਵਿੱਚ ਸਾਡੇ ਬੱਚੇ ਆ ਗਏ, ਦੁਸ਼ਮਣ ਦੇ ਬੱਚਿਆਂ ਨੂੰ ਆਪਣੇ ਬੱਚੇ ਜਾਣ ਕੇ ਗਲ ਨਾਲ ਲਾਇਆ ਮਹਾਰਾਜਾ ਰਣਜੀਤ ਸਿੰਘ ਨੇ। ਜਦੋਂ ਸਾਡਾ ਰਾਜ ਸੀ, ਜਦੋਂ ਅਸੀਂ ਇਸ ਸਲਤਨਤ ਦੇ ਉੱਪਰ ਰਾਜ ਕੀਤਾ ਸੀ ਖਾਲਸੇ ਨੇ, ਉਦੋਂ ਬੱਚਿਆਂ ਨੂੰ ਗਲ ਨਾਲ ਲਾ ਕੇ ਉਹਨਾਂ ਨੂੰ ਜਗੀਰਾਂ ਦਿੱਤੀਆਂ ਕਿ ਇਹਨਾਂ ਦਾ ਨਿਰਵਾਹ ਚੱਲਦਾ ਰਵੇ। ਨਹੀਂ, ਦੁਸ਼ਮਣ ਦੇ ਬੱਚੇ ਨਹੀਂ, ਇਹ ਬੱਚੇ ਨੇ, ਇਹ ਜੰਗ ਵਿੱਚ ਮਾਰੇ ਜਾਂਦੇ ਤਾਂ ਹੋਰ ਗੱਲ ਸੀ, ਪਰ ਇਹਨਾਂ ਨੂੰ ਫੜ ਕੇ ਮਾਰਨਾ ਕਾਇਰਤਾ ਹੈ। ਇਹ ਮਹਾਰਾਜੇ ਦੇ ਹਿੱਸੇ ਨਹੀਂ ਆਇਆ। ਉਹਨਾਂ ਨੂੰ ਜ਼ਗੀਰਾਂ ਦਿੱਤੀਆਂ ਮਹਾਰਾਜੇ ਰਣਜੀਤ ਸਿੰਘ ਨੇ। ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਉਸ ਦੇ ਛੋਟੇ ਜਿਹੇ ਮਾਸੂਮ ਬੱਚੇ ਦਾ ਕਾਲਜਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਪਾਇਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਖਤੇ ਜਿਗਰ, ਜਿਨ੍ਹਾਂ ਦੀ 7 ਤੇ 9 ਸਾਲ ਦੀ ਉਮਰ ਹੈ, ਜਦੋਂ ਖਾਲਸੇ ਦਾ ਰਾਜ ਸੀ, ਖਾਲਸਾ ਦੁਸ਼ਮਣ ਦੇ ਬੱਚਿਆਂ ਨੂੰ ਆਪਣੇ ਬੱਚੇ ਸਮਝਦਾ ਹੈ, ਦੁਸ਼ਮਣ ਦੀ ਬਹੂ ਬੇਟੀ ਨੂੰ, ਧੀ ਨੂੰ ਆਪਣੀ ਧੀ ਸਮਝਦਾ ਹੈ। ਪਰ ਜਦੋਂ ਦੁਨੀਆ ਦਾ ਰਾਜ ਆਇਆ ਤੇ ਗੁਰਮੁਖ ਪਿਆਰੇ, ਉਹਨਾਂ ਸਾਡੇ ਬੱਚੇ ਸਾਡੇ ਅੱਖਾਂ ਦੇ ਸਾਹਮਣੇ ਕੋਹ ਕੋਹ ਕੇ ਮਾਰੇ। ਮਹਾਰਾਜੇ ਰਣਜੀਤ ਸਿੰਘ ਦਾ ਰਾਜ ਸੀ, ਉਹ ਖਾਲਸੇ ਦਾ ਰਾਜ ਸੀ। ਇਸ ਕਰਕੇ ਰੋਜ਼ਾਨਾ ਅਰਦਾਸ ਵਿੱਚ ਪੜ੍ਹਿਆ ਜਾਂਦਾ ਹੈ ਕਿ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਖਾਲਸੇ ਦਾ ਰਾਜ ਕਿਉਂ ਮੰਗਿਆ ਜਾਂਦਾ ਹੈ? ਕਿਉਂਕਿ ਖਾਲਸੇ ਦੇ ਰਾਜ ਵਿੱਚ ਪਰਾਏ ਦੁਸ਼ਮਣ ਦੀ ਧੀ ਵੀ ਸਾਡੀ ਆਪਣੀ ਧੀ ਹੈ। ਰੋ ਵਿਚਾਰ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਖਤੇ ਜਿਗਰ ਦੁਸ਼ਮਣਾਂ ਦੇ ਹੱਥ ਆਏ, ਉਹਨਾਂ ਨੇ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤੇ। ਦੂਰ ਨਾ ਜਾਇਓ, 1984 ਦੇ ਵਿੱਚ ਮਰੀ ਹੋਈ ਮਾਂ ਦਾ ਦੁੱਧ ਚੁੰਗਦਾ ਹੋਇਆ ਇੱਕ ਬੱਚਾ, ਮਾਸੂਮ ਬੱਚਾ, ਜ਼ਾਲਮਾਂ ਨੇ ਲੱਤਾਂ ਤੋਂ ਪਕੜ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਕਰਮਾ ਦੇ ਵਿੱਚ ਪਟਕਾ ਕੇ ਮਾਰ ਕੇ ਸਰੋਵਰ ਦੇ ਵਿੱਚ ਸੁੱਟ ਦਿੱਤਾ ਕਿ ਇਹ ਵੀ ਅੱਤਵਾਦੀ ਹੈ, ਇਹਨੇ ਵੱਡੇ ਹੋ ਕੇ ਅੱਤਵਾਦੀ ਮਰਨਾ। 14-14, 15-15 ਸਾਲ ਦੇ ਬੱਚੇ ਪੁਲਿਸ ਮੁਕਾਬਲਿਆਂ ਦੇ ਵਿੱਚ ਪੰਜਾਬ ਦੀ ਧਰਤੀ ਤੇ ਮਾਰੇ ਗਏ ਉਸ ਸਮੇਂ ਦੀ ਜ਼ਾਲਮ ਹਕੂਮਤ ਸਰਕਾਰ ਵੱਲੋਂ। ਕਈ ਕਈ ਪਿੰਡਾਂ ਦੇ ਵਿੱਚ ਗੁਰਮੁਖ ਪਿਆਰਿਓ ਕਈ ਕਈ ਸਾਲ ਬਰਾਤਾਂ ਨਹੀਂ ਚੜ੍ਹੀਆਂ। ਦੁਸ਼ਮਣ ਦੇ ਬੱਚੇ ਖਾਲਸੇ ਨੇ ਆਪਣੇ ਬੱਚੇ ਸਮਝ ਕੇ ਗਲ ਨਾਲ ਲਾਏ। ਜਦੋਂ ਖਾਲਸੇ ਦਾ ਰਾਜ ਆਇਆ, ਜਦੋਂ ਮਹਾਰਾਜੇ ਨੇ ਅਖੀਰ ਵੇਲੇ ਕਿਹਾ ਸੀ, ਮਹਾਰਾਜੇ ਰਣਜੀਤ ਸਿੰਘ ਨੇ ਅਖੀਰਲੀ ਜਿਹੜੀ ਸਭਾ ਲਾ ਕੇ ਕਿਹਾ ਸੀ, ਆਖਿਆ ਦੁਸ਼ਮਣ ਬੜਾ ਚਲਾਕ ਹੈ, ਦੁਸ਼ਮਣ ਨੂੰ ਹੈਵੀ ਨਾ ਹੋਣ ਦਿਓ, ਆਪਣੇ ਉੱਤੇ ਹਾਵੀ ਨਾ ਹੋਣ ਦਿਓ, ਦੁਸ਼ਮਣ ਦੀਆਂ ਚਾਲਾਂ ਤੋਂ ਸੁਚੇਤ ਰਹਿਓ। ਮੈਂ ਹੰਨੇ ਹੰਨੇ ਪਾਤਸ਼ਾਹੀ ਦੇ ਮਣਕੇ ਤੋੜ ਕੇ ਇੱਕ ਕੰਠਾ ਤਿਆਰ ਕੀਤਾ, ਇੱਕ ਕੰਠੇ ਦੇ ਵਿੱਚ ਪਰੁੱਚੇ ਰਿਓ, ਇਹ ਰਾਜ ਨੂੰ ਕਾਇਮ ਰੱਖਿਓ। ਤੁਹਾਡੀ ਸ਼ਮਸ਼ੀਰ ਦੀ ਧਾਕ ਕਾਬਲ ਕੰਧਾਰ ਤੱਕ ਹੈ, ਵੇਖਿਓ ਕਿਤੇ ਇਹ ਕਿਰਪਾਨਾਂ ਆਪਣੇ ਘਰਾਂ ਵਿੱਚ ਹੀ ਨਾ ਖੜਕਾਉਣ ਲੱਗ ਪਿਓ। ਤੇ ਅੱਜ ਖੜਕ ਰਹੀਆਂ ਨੇ, ਅੱਜ ਰੋਣਾ ਆਉਂਦਾ ਹੈ ਮਹਾਰਾਜੇ ਦੇ ਉਹਨਾਂ ਬਚਨਾਂ ਨੂੰ ਯਾਦ ਕਰਕੇ। ਰੋ ਵਿਚਾਰ, ਮਹਾਰਾਜੇ ਰਣਜੀਤ ਸਿੰਘ ਦਾ ਰਾਜ, ਮੁਲਤਾਨ ਦਾ ਕਿਲ੍ਹਾ ਫਤਿਹ ਕਰਨ ਨੂੰ ਜਾਣਾ ਸੀ, ਰਸਤੇ ਵਿੱਚ ਪੜਾਅ ਹੋਇਆ। ਮੈਂ ਉਧਰ ਆਵਾਂਗਾ, ਘਰ ਮੈਂ ਸੂਖ ਬਾਹਰ ਫੁਨ ਸੂਖਾ। ਐਵੇਂ ਨਹੀਂ ਬਣ ਜਾਂਦਾ ਘਰ ਵਿੱਚ ਸੁੱਖ, ਐਵੇਂ ਨਹੀਂ ਆ ਜਾਂਦਾ, ਆਰਾਮ ਨਹੀਂ ਆ ਜਾਂਦਾ। ਵੇਖੋ ਕ੍ਰੋਧ ਦੇ ਵਿੱਚ, ਗੁੱਸੇ ਦੇ ਵਿੱਚ, ਵੀਰ ਰਸ ਦੇ ਵਿੱਚ ਹੁੰਦੇ ਹੋਏ ਨੇ ਵੀ ਕਿੰਨਾ ਸੁੱਖ ਹੋਏਗਾ ਮਹਾਰਾਜੇ ਦੇ ਅੰਦਰ, ਦੁਸ਼ਮਣ ਦੇ ਬੱਚਿਆਂ ਨੂੰ ਆਪਣੇ ਗਲ ਨਾਲ ਲਾ ਲਿਆ। ਪਿਆਰ ਨਾਲ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਾਡਾ ਨਹੀਂ ਹੈ, ਸਾਡੇ ਤੇ ਸਿੱਖ ਸਿੱਖ ਨੂੰ ਫਤਿਹ ਬੁਲਾ ਕੇ ਰਾਜੀ ਨਹੀਂ। ਸਾਡੇ ਲਾਣੇ ਦੇ ਵਿੱਚ ਇੱਕ ਕਥਾਵਾਚਕ ਦੂਜੇ ਕਥਾਵਾਚਕ ਦੀ ਲੱਤ ਖਿੱਚਦਾ ਹੈ, ਇੱਕ ਰਾਗੀ ਦੂਜੇ ਦੀ ਖਿੱਚਦਾ ਹੈ। ਦੱਸਣ ਵਾਲੀਆਂ ਗੱਲਾਂ ਤਾਂ ਨਹੀਂ, ਪਰ ਹੋ ਰਿਹਾ ਇਸ ਤਰ੍ਹਾਂ। ਘਰ ਮੈਂ ਸੂਖ ਬਾਹਰ ਫੁਨ ਸੂਖਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹਰ ਸਿਮਰਤ ਸਗਲ ਵਿਨਾਸ਼ੇ ਦੁਖਾ। ਪਿਆਰ ਨਾਲ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਹਰੀ ਦਾ ਸਿਮਰਨ ਕਰਕੇ ਸਾਰੇ ਦੁੱਖ ਨਾਸ ਹੋ ਜਾਂਦੇ ਨੇ, ਦਲਿੱਦਰ ਨਾਸ ਹੋ ਜਾਂਦੇ ਨੇ। ਮਹਾਰਾਜੇ ਰਣਜੀਤ ਸਿੰਘ ਦਾ ਰਾਜ ਸਾਨੂੰ ਚਾਹੀਦਾ ਹੈ, ਅੱਜ ਵੀ ਚਾਹੀਦਾ ਹੈ, ਅੱਜ ਵੀ ਸਿੱਖ ਅਰਦਾਸ ਕਰਦਾ ਹੈ ਗੁਰੂ ਦੇ ਚਰਨਾਂ ਵਿੱਚ। ਐਸੇ ਐਸੇ ਬਲੀ ਬਹਾਦਰ ਯੋਧੇ ਹੋਏ ਨੇ ਜਿਨ੍ਹਾਂ ਦੀ ਗਾਥਾ ਇਤਿਹਾਸ ਵਿੱਚ ਮਿਲਦੀ ਹੈ ਸਾਨੂੰ, ਜਿਨ੍ਹਾਂ ਨੇ ਕਾਬਲ ਕੰਧਾਰ ਤੱਕ ਧਾਕਾਂ ਪਾਈਆਂ। ਮਹਾਰਾਜੇ ਨੇ ਕਿਹਾ ਸੀ ਇਕੱਠੇ ਰਿਓ, ਆਪਸ ਵਿੱਚ ਨਾ ਲੜ ਮਰਿਓ। ਤੇ ਗੁਰਮੁਖ ਪਿਆਰਿਓ, ਮਹਾਰਾਜੇ ਰਣਜੀਤ ਸਿੰਘ ਦਾ ਰਾਜ ਗੁਰੂ ਕਿਰਪਾ ਕਰੇ, ਮੈਂ ਕਹਿੰਦਾ ਕਿ ਦੂਸਰੇ ਦੇਸ਼ਾਂ ਵਾਲਿਆਂ ਨੇ ਮਹਾਰਾਜੇ ਰਣਜੀਤ ਸਿੰਘ ਦਾ ਰਾਜ ਅਡਾਪਟ ਕੀਤਾ ਹੈ। ਵਿਦੇਸ਼ਾਂ ਵਿੱਚ ਜਾ ਕੇ ਵੇਖੋ, ਰਾਤ ਦੇ 12 ਵਜੇ ਧੀ ਨੂੰ, ਭੈਣ ਨੂੰ 10 ਕਿਲੋ 12 ਕਿਲੋ ਗਹਿਣਾ ਪਾ ਕੇ ਤੋਰ ਦਿਓ, ਕੋਈ ਟੱਚ ਨਹੀਂ ਕਰ ਸਕਦਾ। ਇਹ ਮਹਾਰਾਜੇ ਰਣਜੀਤ ਸਿੰਘ ਦਾ ਰਾਜ ਸੀ। ਰੋ ਵਿਚਾਰ, ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਅਵਸਥਾ ਸਾਡੀ ਨਹੀਂ ਹੈ। ਘਰ ਮੈਂ ਸੂਖ ਬਾਹਰ ਫੁਨ ਸੂਖਾ। ਮੇਰਾ ਅੰਦਰ ਵੀ ਕਲਪ ਰਿਹਾ ਹੈ, ਮੇਰੇ ਬਾਹਰ ਦੇ ਗਿਆਨ ਇੰਦਰੇ ਵੀ ਕਲਪ ਰਹੇ ਨੇ। ਇਹ ਅਵਸਥਾ ਕਦੋਂ ਬਣੇਗੀ? ਜਦੋਂ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਾਂਗੇ, ਸਿਮਰਨ ਕਰਾਂਗੇ। ਜਦੋਂ ਇਹ ਅਵਸਥਾ ਉਦੋਂ ਬਣੇਗੀ ਜਦੋਂ ਜ਼ਬਾਨ ਤੋਂ ਨਿਕਲੇਗਾ ਵਿਸਰ ਗਈ ਸਭ ਤਾਤ ਪਰਾਈ। ਤਾਤ ਦੇ ਅਰਥ ਨੇ ਈਰਖਾ।
ਤੇ ਅਸੀਂ ਕਿਸੇ ਦਾ ਸੁੱਖ ਵੇਖ ਕੇ ਓਨੇ ਦੁਖੀ ਨਹੀਂ ਹੁੰਦੇ, ਦੁੱਖ ਵੇਖ ਕੇ ਓਨਾ ਦੁਖੀ ਨਹੀਂ ਹੁੰਦੇ ਜਿੰਨਾ ਕਿਸੇ ਦਾ ਸੁੱਖ ਵੇਖ ਕੇ ਦੁਖੀ ਹੁੰਦੇ ਆ। ਸਿੰਘ ਸਾਹਿਬ ਗੱਲ ਕਰਕੇ ਗਏ ਨਾ, ਹੰਕਾਰ ਦੇ ਵਿੱਚ ਅਸੀਂ ਆਪਣੀਆਂ ਗੱਡੀਆਂ ਚੁਰਾਹੇ ਦੇ ਵਿੱਚ ਲਾ ਦਿੰਨੇ, ਸੜਕਾਂ 'ਚ ਲਾ ਦਿੰਨੇ ਆ। ਕਿਸੇ ਦਾ ਰਾਹ ਰੋਕਣਾ ਸਭ ਤੋਂ ਵੱਡਾ ਪਾਪ ਹੈ, ਪਰ ਸਾਡਾ ਹੰਕਾਰ ਸਾਨੂੰ ਟਿਕਣ ਨਹੀਂ ਦਿੰਦਾ। ਕੀ ਕਰੀਏ? ਗੁਰੂ ਭਲੀ ਕਰੇ, ਇਹਦੇ ਤੋਂ ਖਹਿੜਾ ਛੁੱਟ ਸਕਦਾ ਹੈ। ਇਹ ਅਵਸਥਾ ਉਦੋਂ ਬਣ ਸਕਦੀ ਹੈ, ਕਦੋਂ? ਜਦੋਂ ਰਸਨਾ ਤੋਂ ਨਿਕਲੇ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਇਹ ਅਵਸਥਾ ਉਦੋਂ ਬਣ ਸਕਦੀ ਹੈ ਜਦੋਂ ਇਹ ਅਵਸਥਾ ਹਿਰਦੇ ਦੇ ਅੰਦਰ ਜਪ ਜਪ ਕੇ ਬਣ ਜਾਵੇ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ।